ਤੇਰੀ ਭਲਾਈ ਇਹਦੇ ਚ ਆ, ਤੂੰ ਮੇਰੀ ਅੱਖਾਂ ਤੋਂ ਦੂਰ ਹੋ ਜਾ, ਜਾ ਇੱਥੋਂ।
ਲਓ ਮੰਮੀ ਜੀ, ਕੰਡਾ ਆਪੇ ਹੀ ਨਿਕਲ ਗਿਆ। ਤੁਹਾਡੀ ਧੀ ਨੂੰ ਬਾਹਰ ਦਾ ਰਸਤਾ ਦਿਖਾਇਆ ਸੀ ਨਾ ਇਹਨੇ, ਅੱਜ ਇਹਦੀ ਭੈਣ ਨੂੰ ਬਾਹਰ ਦਾ ਰਸਤਾ ਦਿਖਾਤਾ।
ਹਜੇ ਤਾਂ ਤੂੰ ਦੇਖੀ ਜਾ, ਅੱਗੇ ਅੱਗੇ ਮਨਦੀਪ ਦਾ ਬਣਦਾ ਕੀ ਆ।
ਹਾਂਜੀ ਹਾਂਜੀ ਭਾਜੀ। ਹਾਂ।
ਸਰਦਾਰ ਜੀ।
ਕੋਈ ਗੱਲ ਨਹੀਂ ਭਾਜੀ, ਮਿਲ ਲੈਂਦੇ ਆਪਾਂ ਸਵੇਰੇ।
ਮੇਰੀ ਗੱਲ ਸੁਣ।
ਠੀਕ ਹੈ ਭਾਜੀ। ਹਾਂ ਬੋਲੀ, ਦੱਸ।
ਅੱਜ ਤੁਹਾਨੂੰ ਪਤਾ ਘਰ ਕੀ ਹੋਇਆ?
ਕੀ ਹੋਇਆ ਅੱਜ?
ਦੀਦੀ, ਤੁਸੀਂ ਮੇਰੀ ਗੱਲ ਸਮਝ ਕਿਉਂ ਨਹੀਂ ਰਹੇ? ਤੁਹਾਡੀ ਅੱਖਾਂ ਦੇ ਉੱਤੇ ਤੁਹਾਡੀ ਜਠਾਣੀ ਦਾ ਝੂਠ ਦਾ ਪਰਦਾ ਪਿਆ ਹੋਇਆ ਹੈ। ਉਹ ਤੁਹਾਡੇ ਕੋਲ ਆਉਂਦੀ ਹੈ ਨਾ ਤੇ ਤੁਹਾਡੀ ਬਣ ਜਾਂਦੀ ਹੈ, ਤੇ ਜਦੋਂ ਉੱਧਰ ਜਾਂਦੀ ਤੇ ਉਹਨਾਂ ਦੀ ਬਣ ਜਾਂਦੀ ਹੈ।
ਕਦੀ ਕੋਈ ਇਹੋ ਜਿਹੀ ਗੱਲ ਕੀਤੀ ਆ ਜਿਹੜੀ ਮੇਰੇ ਬਾਰੇ ਆਹ ਕੁਝ ਬੋਲੀ ਜਾਂਦੀ ਆ ਤੇ ਤੂੰ ਵੀ ਸੁਣੀ ਜਾਂਦੀ ਆ?
ਚੱਕ ਆਪਣਾ ਬੈਗ ਤੇ ਤੁਰਦੀ ਬਣ ਇੱਥੋਂ, ਆਪੇ ਜਾ ਕੇ ਤੇ ਪੇਪਰ ਦਿੰਦੀ ਰਹੀ।
ਆ ਦੇਖ ਲਓ, ਖੁਸ਼ੀ ਨਾਲ ਤੁਸੀਂ ਇੰਨਾ ਕਰਦੇ ਸੀ, ਉਹੀ ਮੈਨੂੰ ਭੰਡਦੀ ਫਿਰਦੀ ਆ।
ਬਬਲੀ, ਇੱਕ ਗੱਲ ਦੀਆਂ ਨਾ ਚਾਰ ਗੱਲਾਂ ਨਹੀਂ ਬਣਾਈ ਦੀਆਂ ਹੁੰਦੀਆਂ। ਉਹ ਪੇਪਰ ਦੇਣ ਆਈ ਸੀ, ਉਹਨੇ ਦੋ ਦਿਨ ਬਾਅਦ ਪੇਪਰ ਦੇ ਕੇ ਚਲੇ ਹੀ ਜਾਣਾ ਸੀਗਾ। ਤੁਸੀਂ ਐਡਾ ਵੱਡਾ ਸੀਨ ਕ੍ਰੀਏਟ ਕਰਤਾ ਘਰ 'ਚ।
ਨਾ ਅਸੀਂ ਸੀਨ ਕ੍ਰੀਏਟ ਕੀਤਾ ਵਾ, ਉਹਦੀ ਭੈਣ ਨੇ ਉਹਨੂੰ ਬਾਹਰ ਕੱਢਿਆ ਵਾ। ਤੁਸੀਂ ਤਾਂ ਨਾ ਮਨਦੀਪ ਦਾ ਹੀ ਪੱਖ ਲੈਂਦੇ ਰਹਿੰਦੇ।
ਯਾਰ, ਉਹ ਮੇਰੀਆਂ ਨਾ ਛੋਟੀਆਂ ਭੈਣਾਂ ਵਰਗੀ ਆ। ਜੇ ਆਪਾਂ ਉਹਨੂੰ ਕੋਈ ਸੁੱਖ ਨਹੀਂ ਦੇ ਸਕਦੇ, ਉਹਨੂੰ ਇੰਨਾ ਦੁੱਖ ਤਾਂ ਨਾ ਦਿਓ। ਉਹ ਤਾਂ ਵਿਚਾਰੀ ਪਹਿਲਾਂ ਹੀ ਵਕਤ ਦੀ ਮਾਰੀ ਹੋਈ ਹੈ।
ਉਹ ਬਸ ਬਸ ਠੀਕ ਹੈ, ਤੁਸੀਂ ਤਾਂ ਮੈਨੂੰ ਹੀ ਮਾੜਾ ਕਹਿਣ ਲੱਗ ਜਾਂਦੇ, ਜਿਵੇਂ ਉਹਨੂੰ ਦੁੱਖ ਸਾਰੇ ਮੈਂ ਹੀ ਦਿੰਨੀ ਆ।
ਚੱਲ ਬਬਲੀ, ਰਹਿਣ ਦੇ। ਮੇਰੇ ਨਾਲ ਦੋ ਸੂਟ ਪੈਕ ਕਰਕੇ ਰੱਖ ਦੀ, ਮੈਂ ਦੋ ਦਿਨ ਲਈ ਨਾ ਬਾਹਰ ਜਾਣਾ ਆਫਿਸ ਦੇ ਕੰਮ ਤੋਂ।
ਬਸ ਜਦੋਂ ਤੁਹਾਨੂੰ ਕੋਈ ਗੱਲ ਕਰਨ ਲੱਗੋ ਨਾ, ਤੁਹਾਨੂੰ ਆਪਣਾ ਆਫਿਸ ਹੀ ਨਜ਼ਰ ਆ ਜਾਂਦਾ। ਤੁਹਾਨੂੰ ਤਾਂ ਆਪਣੇ ਕੰਮ ਹੀ ਜ਼ਰੂਰੀ ਆ।
ਚੱਲ ਤੂੰ ਕੰਮ ਨੂੰ ਛੱਡ, ਤੇਰਾ ਲਾਡਲਾ ਕਿੱਥੇ ਆ ਜੋਤ? ਉਹਦੇ ਨਾਲ ਵੀ ਮੈਂ ਗੱਲ ਕਰਨੀ ਹੈ।
ਉਹ ਬੱਸ ਵੀ ਕਰੋ, ਜਦੋਂ ਵੇਖੋ ਤੁਸੀਂ ਤਾਂ ਮੁੰਡੇ ਦੇ ਮਗਰ ਹੀ ਪਏ ਰਹਿੰਦੇ ਆ, ਪਤਾ ਨਹੀਂ ਕੀ ਆ।
ਗੋਲਡੀ, ਗੋਲਡੀ ਪੁੱਤ, ਮੇਰੀ ਗੱਲ ਸੁਣੀ ਜਰਾ ਉਰੇ ਆ ਕੇ।
ਇੱਕ ਮਿੰਟ, ਮੈਨੂੰ ਮੰਮੀ ਆਵਾਜ਼ ਮਾਰਦੇ, ਆਇਆ ਮੈਂ। ਆ ਗਿਆ ਮੰਮੀ।
ਉਹ ਤਾਂ ਨਾ ਇਹਨਾਂ ਦੇ ਹੁੰਦਿਆਂ ਆ ਜਾਵੇ ਕਿਤੇ, ਅੱਜ ਤਾਂ ਭੜਕੇ ਪਏ ਆ, ਇਹਨਾਂ ਨੇ ਤਾਂ ਆਉਂਦਿਆਂ ਹੀ ਉਹਦੀ ਕਲਾਸ ਲਾ ਦੇਣੀ ਆ।
ਦੀ ਤੁਸੀਂ ਲੱਗੇ ਹੋਏ ਹੋ? ਦੀ ਤੁਸੀਂ ਹਜੇ ਵੀ ਗੁੱਸੇ ਹੋ? ਦੀਦੀ, ਖੁਸ਼ੀ ਨੂੰ ਕੋਈ ਗਲਤ ਫਹਿਮੀ ਹੋ ਗਈ ਹੋਣੀ ਆ, ਪਲੀਜ਼ ਉਹਨੂੰ ਛੋਟੀ ਭੈਣ ਸਮਝ ਕੇ ਮਾਫ ਕਰ ਦਿਓ। ਦੀਦੀ, ਬੋਲੋ ਤਾਂ ਸਹੀ ਕੁਛ।
ਨਾ ਮਨਦੀਪ, ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ। ਅੱਜ ਕੱਲ ਨਾ ਜਿੱਥੇ ਦੋ ਪਰਿਵਾਰ ਇਕੱਠੇ ਰਹਿੰਦੇ ਹੋਣ ਨਾ ਪਿਆਰ ਨਾਲ, ਉਹ ਲੋਕੀ ਜਰਦੇ ਨਹੀਂ। ਇਹੀ ਹਾਲ ਤੇਰੀ ਖੁਸ਼ੀ ਦਾ ਵਾ।
ਉਹ ਦੀਦੀ, ਖੁਸ਼ੀ ਨਾ ਜੰਨਤ ਦੀ ਤੇ ਮੇਰੀ ਜ਼ਿਆਦਾ ਹੀ ਫਿਕਰ ਕਰਦੀ ਆ, ਉਹ ਤਾਂ ਜ਼ਿਆਦਾ ਬੋਲ ਗਈ।
ਉਹ ਬਸ ਬਸ ਮਨਦੀਪ, ਇੱਕ ਗੱਲ ਤਾਂ ਮੈਨੂੰ ਸਮਝ ਲੱਗ ਗਈ, ਅੱਜ ਕੱਲ ਜਿੰਨਾ ਵੀ ਕਿਸੇ ਦਾ ਕਰ ਲੋ ਨਾ, ਸਿਰ ਸਵਾਹ ਹੀ ਪੈਂਦੀ ਆ।
ਖੁਸ਼ੀ, ਤੂੰ ਇਹ ਕੀ ਕੀਤਾ? ਤੇਰੀ ਛੋਟੀ ਜੀ ਗਲਤੀ ਮੇਰੇ ਤੇ ਜੰਨਤ ਦੇ ਕਿੰਨੀ ਭਾਰੀ ਪੈਣੀ ਆ, ਤੈਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ।